ਭਰਾ ਧਨੌਲੇ ਵਾਲੇ ਇੱਕ ਵਾਰ ਫੇਰ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀਆਂ ਕਵਿਤਾਵਾਂ ਨੂੰ ਰੱਜਵਾਂ ਪਿਆਰ ਬਖਸ਼ਦੇ ਹੋ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ, ਅੱਜ ਇੱਕ ਨਿਵੇਕਲੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦੋਸਤੋ, ਜਿਵੇਂ ਪੱਗ ਸਰਦਾਰ ਦੀ ਸ਼ਾਨ ਹੈ, ਪੰਜਾਬ ਦੀ ਸ਼ਾਨ ਆ, ਉਸੇ ਤਰ੍ਹਾਂ ਜਿਹੜੀ ਚੁੰਨੀ ਆ, ਉਹ ਸਾਡੀਆਂ ਧੀਆਂ ਭੈਣਾਂ ਦਾ ਸ਼ਿੰਗਾਰ ਆ, ਉਹਨਾਂ ਦੀ ਸ਼ਾਨ ਆ। ਸੋ ਸਾਡੀਆਂ ਧੀਆਂ ਭੈਣਾਂ ਨੂੰ ਬੇਨਤੀ ਹੈ ਕਿ ਇਸ ਚੁੰਨੀ ਦੀ ਕਦਰ ਪਛਾਣੋ। ਅੱਜ ਉਹ ਇਸ ਚੁੰਨੀ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਇਸ ਨੂੰ ਬੋਝ ਮੰਨ ਰਹੀਆਂ ਨੇ। ਸੋ ਉਹਨਾਂ ਭੈਣਾਂ ਨੂੰ ਬੇਨਤੀ ਹੈ ਕਿ ਚੁੰਨੀ ਦਾ ਸਤਿਕਾਰ ਕਰੋ। ਇਸ ਚੁੰਨੀ ਦਾ ਕੀ ਇਤਿਹਾਸ ਹੈ, ਇੱਕ ਕਵਿਤਾ ਰਾਹੀਂ ਪਾਠਕ ਭਰਾ ਇਹ ਇਉਂ ਬਿਆਨ ਕਰਦੇ ਆ ਬਈ।
ਔਰਤ ਦੀ ਸ਼ਾਨ ਹੈ ਚੁੰਨੀ, ਸਿਰ ਉੱਤੇ ਸਜਦੀ ਏ। ਚੁੰਨੀ ਨਾਲ ਧੀ ਪੰਜਾਬਣ ਦੂਰੋਂ ਹੀ ਫੱਬਦੀ ਏ। ਚੁੰਨੀ ਨਾਲ ਧੀ ਪੰਜਾਬਣ।
ਬਖਸ਼ੀ ਸਰਦਾਰੀ ਤੈਨੂੰ ਐਵੇਂ ਨਾ ਗਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ, ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਚੁੰਨੀ ਲੈ ਮਾਈ ਭਾਗੋ ਰਣ ਦੇ ਵਿੱਚ ਗੱਜੀ ਸੀ, ਦੇਖ ਕੇ ਫੌਜ ਮੁਗਲ ਦੀ ਰਣ ਚੋਂ ਨਾ ਭੱਜੀ ਸੀ, ਦੇਖ ਕੇ ਫੌਜ ਮੁਗਲ ਦੀ।
ਲੜੀ ਸੀ ਬਾਗ ਸਿੰਘਣੀ ਦੇ ਪਾਤਾ ਭੁਚਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ, ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਚੁੰਨੀ ਮਾਂ ਗੁਜਰ ਕੌਰ ਨੇ ਸਿਰ ਤੋਂ ਨਾ ਲਾਹੀ ਸੀ, ਲੱਖਾਂ ਹੀ ਝੱਲੇ ਦੁੱਖੜੇ ਨਾ ਘਬਰਾਈ ਸੀ। ਚੁੰਨੀ ਮਾਂ ਗੁਜਰ ਕੌਰ ਨੇ ਸਿਰ ਤੋਂ ਨਾ ਲਾਹੀ ਸੀ, ਲੱਖਾਂ ਹੀ ਝੱਲੇ ਦੁੱਖੜੇ ਨਾ ਹੀ ਘਬਰਾਈ ਸੀ, ਲੱਖਾਂ ਹੀ ਝੱਲੇ ਦੁੱਖੜੇ।
ਕੌਮ ਦੀ ਮਾਤ ਕਹਾਗੀ ਚੁੰਨੀ ਦੇ ਨਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ, ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਜਿਸ ਨੂੰ ਤੂੰ ਭਾਰ ਸਮਝਦੀ, ਉਹ ਤਾਂ ਸਰਦਾਰੀ ਐ। ਇਹਦੇ ਕਿਉਂ ਵਾਲ ਖਿਲਾਰੇ, ਤੇਰੀ ਮੱਤ ਮਾਰੀ ਐ, ਫਿਰਦੀ ਕਿਉਂ ਵਾਲ ਖਿਲਾਰੇ?
ਬਾਪੂ ਦੀ ਪੱਗ ਦਾ ਦੱਸ ਕੀ ਰੱਖੇਂਗੀ ਖਿਆਲ ਕੁੜੇ, ਔਰਤ ਦੀ ਇੱਜ਼ਤ ਚੁੰਨੀ ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਚੁੰਨੀ ਨੂੰ ਗਹਿਣਾ ਹੁੰਦੀ ਔਰਤ ਸਿਆਣੀ ਦਾ, ਚੁੰਨੀ ਨੂੰ ਦੋ ਗਜ ਬੀਬਾ ਕੱਪੜਾ ਨਾ ਜਾਣੀਦਾ। ਚੁੰਨੀ ਹੀ ਗਹਿਣਾ ਹੁੰਦੀ ਔਰਤ ਸਿਆਣੀ ਦਾ, ਚੁੰਨੀ ਨੂੰ ਦੋ ਗਜ ਬੀਬਾ ਕੱਪੜਾ ਨਹੀਂ ਜਾਣੀਦਾ, ਚੁੰਨੀ ਨੂੰ ਦੋ ਗਜ ਬੀਬਾ।
ਉਹ ਚੁੰਨੀ ਇੱਜ਼ਤ ਦਾ ਪਰਦਾ, ਤਨ ਦੀ ਹੈ ਢਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਮੁੜਿਆ ਘਰ ਆਪਣੇ ਧੀਏ, ਕਿਹੜੇ ਰਾਹ ਚੱਲੀ ਨੀ? ਪੱਛਮੀ ਏ ਸੱਭਿਆਚਾਰ ਵਿੱਚ ਹੋਈ ਫਿਰ ਝੱਲੀ ਨੀ, ਪੱਛਮੀ ਏ ਸੱਭਿਆਚਾਰ ਵਿੱਚ।
ਬਚ ਕੇ ਤੂੰ ਰਹੀਂ ਏਸ ਤੋਂ, ਡੂੰਘੀ ਏ ਚਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਆਪਣਾ ਪਹਿਰਾਵਾ ਆਪਣੀ ਬੋਲੀ ਕੰਮ ਆਊਗੀ, ਕੀਤੀ ਏ ਰੀਸ ਦੂਜੇ ਦੀ ਮਿੱਟੀ ਮਿਲਾਊਗੀ, ਕੀਤੀ ਏ ਰੀਸ ਦੂਜੇ ਦੀ।
ਤੇਰੀ ਨਾਦਾਨੀ ਕਰ ਦੂ ਤੈਨੂੰ ਕੰਗਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ ਇਹਨੂੰ ਸੰਭਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਲਿਖਦਾ ਸਤਨਾਮ ਨਿਮਾਣਾ, ਸੁਣੀਂ ਕੰਨ ਕਰਕੇ ਤੇ, ਮਿਲਣੀ ਐ ਇੱਜ਼ਤ ਭੈਣੇ ਚੁੰਨੀ ਸਿਰ ਧਰ ਕੇ ਤੇ। ਲਿਖਦਾ ਸਤਨਾਮ ਨਿਮਾਣਾ, ਸੁਣੀਂ ਕੰਨ ਕਰਕੇ ਤੇ, ਮਿਲਣੀ ਏ ਇੱਜ਼ਤ ਭੈਣੇ ਚੁੰਨੀ ਸਿਰ ਧਰ ਕੇ ਤੇ, ਮਿਲਣੀ ਹੈ ਇੱਜ਼ਤ ਭੈਣੇ।
ਜਥਾ ਧਨੌਲੇ ਵਾਲਾ ਦੱਸਦਾ ਏ ਹਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ ਇਹਨੂੰ
ਸੰਭਾਲ।
ਵਾਲ ਕੁੜੇ, ਔਰਤ ਦੀ ਇੱਜ਼ਤ ਚੁੰਨੀ।
ਸੋ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।